ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਝੋਟੀਆਂ ਦਿਖਾਵਾਂਗੇ, ਸੂਈਆਂ ਸਵਾਈਆਂ ਤੇ ਗੱਬਣਾ ਤਿਆਰ। ਆਪਾਂ ਪਹੁੰਚੇ ਹਾਂ ਵੀਰ ਰੋਪੜ ਦੇ ਕੋਲ ਤੇ ਕਰਦੇ ਹਾਂ ਵੀਰ ਦੇ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਆਜੋ ਭਾਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਠੀਕ ਠਾਕ ਜੀ।
ਠੀਕ ਠਾਕ ਹੀ ਚਾਹੀਦਾ। ਵੀਰ ਜੀ, ਨਾਮ ਤੇ ਐਡਰੈਸ ਦੱਸ ਦਿਓ।
ਨਾਂ ਰੋਬਰਟ ਜੀ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ ਹੈਗਾ 9713878936।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਦੱਸਿਓ ਪਹਿਲੇ ਨੰਬਰ ਤੇ ਝੋਟੀ ਦੇ।
ਸੂਈ ਇਹਨੂੰ ਸੂਈ ਨੂੰ ਅੱਜ ਦਿਨ ਹੋ ਗਏ 10 ਕਾ ਕੱਟਾ ਮਗਰ ਜੀ।
ਠੀਕ ਹੈ ਜੀ, ਮੇਲ ਕਾਫ ਜੇ, 10 ਕੁ ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਵਾ ਸੂਈ ਨੂੰ। ਐਨ ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਝੋਟੀ ਆ। ਕਿੰਨਾ ਬਾਈ ਦੁੱਧ ਇਹਦੇ ਕੋਲ ਇਸ ਟਾਈਮ ਤਿਆਰ ਆ?
ਦੁੱਧ ਇਹਦੇ ਕੋਲ 10 ਕਿਲੋ ਤਿਆਰ ਹੋ ਗਿਆ ਜੀ ਕੰਡੇ ਵਾਲਾ।
ਠੀਕ ਆ ਜੀ, 10 ਲੀਟਰ ਜਿਹੜਾ ਦੁੱਧ ਤਿਆਰ ਆ ਕਰਮ ਵਾਲੀ ਦੇ ਕੋਲ, ਜੈਡ ਬਲੈਕ। ਕਿੰਨਵਾਂ ਸੂਆ ਸੂਈ?
ਪਹਿਲਾ ਸੂਆ ਸੂਈ ਜੀ।
ਲਓ ਜੀ, ਪਹਿਲਾ ਹੀ ਸੂਆ ਸੂਈ ਆ ਕਰਮ ਵਾਲੀ, ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਤੇ ਸਿੰਗ ਬਾ ਕਮਾਲ ਆ।
ਸ਼ਾਮਾਂ ਨੂੰ ਤੇ ਐ ਪੂਰੀ ਐ ਬਣ ਜਾਂਦੀ ਪੂਰੀ ਕੇ।
ਠੀਕ ਹੈ ਜੀ।
ਹੁਣ ਟਾਈਮ ਵੇਖ ਲਓ, 3:30 ਹੋਏ ਜੀ।
ਠੀਕ ਹੈ ਜੀ, 3:30 ਦੇ ਆਸ-ਪਾਸ ਟਾਈਮ ਹੋ ਗਿਆ ਵਾ। ਠੀਕ ਹੈ ਜੀ।
ਹਾਂਜੀ।
ਖੋਲ ਦਿਓ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਸ਼ਾਮਾਂ ਨੂੰ ਪੂਰੀ ਐ ਬਣ ਜਾਂਦੀ ਥੱਲੇ ਪੂਰੀ।
ਠੀਕ ਹੈ ਜੀ। ਕਿੰਨਾ ਕੁ ਭਰੀ ਜਾਊ ਦੁੱਧ ਭਾਜੀ?
ਹਾਂਜੀ। ਦੁੱਧ ਭਾਜੀ ਬਹੁਤਾ ਨਹੀਂ ਤੇ ਚਲੋ ਸੇਵਾ ਨਾਲ ਕਿਸੇ ਵੀਰ ਭਰਾ ਦੀ 12-13 ਕਿਲੋ ਦੇ ਦੇਗੀ ਜੀ। ਜਿੱਦਾਂ ਕੱਦ ਕਾਠ ਹੈ ਜੀ।
ਠੀਕ ਆ ਜੀ। ਲਓ ਜੀ, 12 ਕੁ ਲੀਟਰ ਦੇ ਆਸ-ਪਾਸ ਵੀਰ ਕਹਿੰਦਾ ਕਿ ਦੁੱਧ ਭਰੀ ਜਾਊਗੀ, ਕੱਦ ਕਾਠ ਚੰਗਾ ਵਾ।
ਪੂਰੇ ਵੱਡੇ ਵੱਡੇ ਕੱਦ ਕਾਠ ਦੀ ਹੈ ਜੀ।
ਠੀਕ ਆ ਜੀ। ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਵਾ, ਐਨ ਕੱਲਾ ਕੱਲਾ ਲੱਗਾ ਵਾ ਜਮਾਂ ਨੁੱਕਰਾਂ ਤੇ। ਚਲੋ ਕੋਈ ਭਰਾ ਸੇਵਾ ਵਾਲਾ ਲੈ ਗਿਆ ਤੇ ਦੁੱਧ ਚੰਗਾ ਕੱਢੀ ਜਾਊਗੀ। 10 ਲੀਟਰ ਜਿਹੜਾ ਮੌਕੇ ਤੇ ਬਿਲਕੁਲ ਤਿਆਰ ਆ। ਬਾਕੀ ਵੇਲ ਵਾਲ ਵੀ ਚੰਗੀ ਆ ਤੇ ਕੱਦ ਵੀ ਚੰਗਾ ਵਾ।
ਸਿੰਗ ਵੇਖੋ ਕਿਹੋ ਜਿਹਾ ਲੱਗਾ ਜੇ।
ਠੀਕ ਆ ਜੀ, ਐਨ ਰਿੰਗ ਸਿੰਗ ਲੱਗਾ ਪਿਆ ਕਰਮ ਵਾਲੀ ਨੂੰ। ਲੈ ਆਓ ਜੀ। ਡਰਦੀ ਡਰਦੀ ਡਰਦੀ, ਕੋਈ ਨਹੀਂ।
ਉਹ ਤਾਂ ਡਰਦੀ ਡਰਦੀ।
ਚਲੋ ਕੋਈ ਨੀ, ਉੱਥੇ ਬੰਨ੍ਹ ਕੇ ਸਿੰਗ ਸੁੰਗ ਚੰਗੀ ਤਰ੍ਹਾਂ ਦਿਖਾ ਦੇਣਾ ਵੀ ਚੰਗੀ ਹੈ ਵੀ ਸਿੰਗਲ ਹੱਡੀ ਹੈ ਕਰਮ ਵਾਲੀ।
ਵੇਖੋ ਜੀ।
ਚਲੋ ਕੋਈ ਸਾਂਭਣ ਵਾਲਾ ਭਰਾ ਲੈ ਗਿਆ ਤੇ ਦੁੱਧ ਚੰਗਾ ਕੱਢੀ ਜਾਊਗੀ। ਆਹ ਵਾਲਾ ਜਵਾਕ ਜੇ, ਇਹਦੇ ਪਿੱਛੇ ਮੇਲ ਕਾਫ। ਅਗਲੀ ਸਾਈਡ ਤੋਂ ਵੀ ਚੈੱਕ ਕਰਾ ਦਿੰਦੇ ਆਪਾਂ ਥਣਾਂ ਦਾ ਸਾਈਜ਼ ਗਿਆ ਵਾ।
ਦੇਖੋ ਥੱਲੇ ਮਾਰੋ ਗਾਂ ਦਾ।
ਫੜਿਆ ਪੂਛ ਜੀ।
ਪੂਛ ਨੇ ਗਾਂ ਜਾਂਦੇ ਨੇ।
ਠੀਕ ਹੈ, ਡਰਦੀ ਆ, ਕੋਈ ਗੱਲ ਨਹੀਂ। ਲਓ ਜੀ, ਹਵਾਨੇ ਤੇ ਨਾੜਾਂ ਨੂੜਾਂ ਵੀ ਕਾਫੀ ਆ ਤੇ ਫੇਸ ਤੁਸੀਂ ਚੈੱਕ ਕਰ ਸਕਦੇ ਜੇ, ਐਨ ਰਿੰਗ ਸਿੰਗ ਲੱਗਾ ਪਿਆ ਤੇ ਨਾੜਾਂ ਦੋਵਾਂ ਸਾਈਡਾਂ ਤੇ ਬਹੁਤ ਹੀ ਚੰਗੀਆਂ। ਬਾਕੀ ਡਰਦੀ ਆ ਥੋੜੀ ਜਿਹੀ, ਵੇਖ ਸਕਦੇ ਤੁਸੀਂ, ਜਾਲ ਹੀ ਵਿਛਿਆ ਪਿਆ ਵਾ ਨਾੜਾਂ ਵਾਲਾ। ਮੁੱਲ ਬਾਈ ਜੀ ਇਹਦਾ ਕਿੰਨਾ ਕੁ ਜੇ?
ਮੁੱਲ ਦੇ ਦਈਏ ਇੱਕ ਪੰਜੀ ਦੀ।
ਇੱਕ ਪੰਜੀ ਦੀ?
ਹਾਂਜੀ।
ਕਰੀਏ ਜਾਇਜ਼ ਜਿਹਾ ਮੈਂ ਦੇਣਾ।
ਹਾਂ ਨਾ ਦੇ ਦਈਏ ਇੱਕ ਵੀਹ ਦੀ।
ਜਿੱਥੇ ਛੋਟ ਹੀ ਕਰਨੀ ਮੈਂ ਦਿੰਦਾ ਬਿੱਲੂ ਭਾਜੀ।
ਚਲੋ ਕਰਨ ਦਿਆ ਵੀਰ, ਕੋਈ ਗੱਲ ਨਹੀਂ।
ਆ ਜਾਓ ਫਿਰ ਤੁਸੀਂ ਵੀ ਨਾਲ।
ਇੱਕ ਦਸ ਦੀ ਹਾਣਾ ਦੇ ਦਾਂਗੇ।
ਅੱਛਾ ਜੀ,
1,10,000 ਦੀ ਦੇ ਦਾਂਗੇ ਹਾਣਾ।
ਠੀਕ ਹੈ ਜੀ,
ਉਹ ਚੋਂ ਮਾਨਤਾਨ ਕਰ ਦਾਂਗੇ ਖੁੱਲਾ, ਕੋਈ ਗੱਲ ਨਹੀਂ।
ਠੀਕ ਹੈ। ਲਓ ਜੀ, ਮਾਨਤਾਨ ਵੀਰ ਕਹਿੰਦਾ ਕਿ ਖੁੱਲਾ ਕਰ ਦਿਆਂਗੇ। ਬਾਕੀ ਝੋਟੀ ਚੰਗੀ ਆ ਕਰਮ ਵਾਲੀ ਤੇ 1,10,000 ਦੀ। ਚਲੋ ਮੌਕੇ ਤੇ ਜ਼ਰੂਰ ਛੋਟ ਛਾਪਾ ਕਰੂਗਾ ਵੀਰ। ਤੇ ਦੂਜੇ ਨੰਬਰ ਤੇ ਭਾਜੀ?
ਦੂਜੇ ਨੰਬਰ ਤੇ ਭਾਜੀ ਪਹਿਲਾ ਸੂਆ ਸੂਣੀ ਜੇ, ਚਾਰ ਦੰਦ ਦੇ ਮੂੰਹ ਤੋਂ, ਪਿਓਰ ਜੈਡ ਬਲੈਕ ਜੇ ਤੇ 20 ਦਿਨ ਕੱਚੀ ਜੇ, ਪੂਰੇ 20 ਦਿਨ ਕੱਢਦੀ ਜੇ।
ਠੀਕ ਹੈ, ਲਓ ਜੀ, ਚਾਰ ਦੰਦ ਆ ਗਈ ਜੇ ਝੋਟੀ। ਠੀਕ ਆ ਜੀ, ਠੀਕ ਹੈ, ਠੀਕ ਆ। ਲਓ ਜੀ, 20 ਕੁ ਦਿਨ ਲੈ ਜਾਊਗੀ ਕਰਮ ਵਾਲੀ ਤੇ ਪਹਿਲਾ ਹੀ ਸੂਆ ਸੂਣਾ ਕਰਮ ਵਾਲੀ ਨੇ, ਐਨ ਪੂਛ ਤੱਕ ਹੀ ਵਾਲ ਜਿਹੜੇ ਕਾਲੇ ਆ।
ਵੇਖੋ
ਠੀਕ ਹੈ ਜੀ, ਖੋਲ ਦਿਓ ਵੀਰ ਜੀ ਨੂੰ ਵੀ।
ਖੋਲ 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 ਖੋਲਿਆ ਕਰ।
ਜੈਡ ਬਲੈਕ ਜੇ, ਵੇਖੋ ਇੱਕ ਵੀ ਪੂਛ ਤੇ ਵਾਲ ਨਹੀਂ ਜੇ ਚਿੱਟਾ ਹੋਊਗਾ ਇੱਕੋ ਵੀ ਯਾਰ।
ਠੀਕ ਆ ਜੀ, ਚਾਰ ਦੰਦ।
ਮਾਰੋ ਵੇਖੋ,
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਚੱਡਾ ਤੁਸੀਂ ਵੇਖ ਸਕਦੇ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਚੱਡੇ ਦੇ।
ਵੇਖੋ ਰਿੰਗ ਸਿੰਘ ਲੱਗਾ,
ਠੀਕ ਹੈ ਜੀ।
ਡਾਕਟਰ ਕਰ ਮਾੜੀ ਮਾੜੀ।
ਲਓ ਜੀ, ਕੱਦ ਇਹਦਾ ਵੀ ਚੰਗਾ, ਬਾਕੀ ਰਾਜੀ ਆ ਕਰਮ ਵਾਲੀ, ਪਿੱਠ ਪੂੜਾ ਬਹੁਤ ਹੀ ਚੌੜਾ ਲੱਗਾ ਵਾ। ਢਿੱਲਾਂ ਢੁੱਲਾਂ ਜਿਹੜੀਆਂ ਅਜੇ ਚਲੋ ਕਾਫੀ ਆ, ਸੂਣ ਤੱਕ ਹਵਾਨਾ ਚੰਗਾ ਬਣਾ ਜੂਗੀ। 20 ਕੁ ਦਿਨ ਬਾਈ ਦਾਦਾ ਵਾ ਕਿ ਅਜੇ ਖੜਦੀ ਆ। ਚਲੋ 2-4 ਦਿਨ ਵੱਧ ਵੀ ਹੋ ਸਕਦੇ ਤੇ ਪੈਂਡੇ ਕਰਕੇ 2-4 ਦਿਨ ਘੱਟ ਵੀ।
ਘੱਟ ਵੀ ਹੋ ਸਕਦੇ ਜੀ। ਚਾਰ ਦੰਦ ਦੇ ਮੂੰਹ ਤੋਂ ਵੇਖੋ ਰਿੰਗ ਸਿੰਘ ਕਿੱਦਾਂ ਜੈਡ ਬਲੈਕ ਆ ਪੂਰੀ ਜੀ।
ਠੀਕ ਆ, ਠੀਕ ਆ। ਪਿਓਰ ਮੋਹਰਾ ਨਸਲ ਦੀ ਇਹ ਵੀ ਝੋਟੀ ਕਰਮ ਵਾਲੀ ਚੰਗੀ ਆ, ਕੋਈ ਸਾਂਭ ਲੂਗਾ ਤੇ ਝੋਟੀ ਇਹ ਵੀ ਡਰਦੀ ਕੋਈ ਨਹੀਂ। ਬਾਕੀ ਵੇਲ ਵੂਲ ਵੀ ਚੰਗੀ ਆ ਤੇ ਕੱਦ ਵੀ ਚੰਗਾ ਆ ਗਿਆ।
ਮੈਂ ਨਾ ਵੇਖੋ ਪਲੀ ਵੇਖੋ ਤੁਸੀਂ ਕਿੱਡੀ ਜੀ
ਰਾਜੀ ਜੇ ਸਾਂਭੀ ਚਲੋ ਇੱਕ ਚੰਗੀ ਆ ਕਿਸੇ ਨੇ। ਇਹਨੂੰ ਬੋਰੀ ਕੋਈ ਚਾਰ ਦਿਓ ਖੜ ਕੇ ਤੇ ਚੱਡਾ ਚੰਗਾ ਬਣਾ ਇਹਨਾਂ ਨੇ।
ਚੰਗੀ ਮੈਂ ਨਾ ਪੂਰੀ ਪੂਰੀ ਜੱਗੇ ਵੀਰ।
ਲਓ ਜੀ, ਥਣ ਵੀ ਚੰਗਾ ਵਾ ਕਰਮ ਵਾਲੀ ਨੂੰ, ਵੇਖ ਸਕਦੇ ਤੁਸੀਂ ਲਾਗੇ ਤੋਂ ਵੀ। ਤੇ ਇਹਦਾ ਵੀਰ ਜੀ ਫਿਰ ਮੁੱਲ?
ਮੁੱਲ ਤਿਆਰ ਕਰਕੇ ਤੇ ਭਾਜੀ ਇਹਦਾ ਇੱਕ ਤਿਆਰ ਕਰਕੇ ਤੇ 1.40 ਵੀ ਵਟਿਆ ਜਾ ਸਕਦਾ।
ਹਾਂਜੀ,
ਹੁਣ ਦੇ ਦਈਏ ਇੱਕ ਵੀਹ ਦੀ?
ਇਹ ਵੀ ਕਰਦੀ ਆ, ਹਾਂ ਨਾ ਹੀ
ਹਾਂ ਨਾ, ਇਹ ਵੀ ਇੱਕ ਦਸ ਦੀ ਦੇ ਦਈਏ,
ਕਰਦੀ ਹੋਰ ਤਾਂ ਮੈਂ ਦੇਣਾ।
1,05,000 ਦੀ ਦੇ ਦਾਂਗੇ।
ਅੱਛਾ ਜੀ, ਮੌਕੇ ਤੇ।
ਹਾਂਜੀ, ਮੌਕੇ ਤੇ ਕੋਈ ਗੱਲ ਨਹੀਂ, ਕਰ ਦਾਂਗੇ ਮਾਨਤਾਨ, ਕੋਈ ਗੱਲ ਨੀ।
ਹੋਰ ਹੋ ਜੂ ਜੀ, ਲੱਖ ਦੇ 2000 ਛੋਟ ਕਰ ਦਾਂਗੇ ਜਿਹੜੀ ਗੱਲ ਆ।
ਠੀਕ ਆ।
ਉਹ ਵੀਰ ਨਾਲ ਕੋਈ ਡੋਕਾ ਰਹਿ ਗਿਆ, ਕੱਢਣ ਲੱਗਾ, ਪਾਸ ਕਰਨ ਲੱਗਾ, ਮਾੜੀ ਭੁੜਕ ਗਈ ਉਦਾਂ ਹੀ ਆ।
ਲਓ ਜੀ, ਅੱਛਾ ਜੀ, ਠੀਕ ਆ, ਠੀਕ ਆ,
ਥਣਾ ਥਣਾ ਦੀ ਪਿੱਛੇ ਸਾਡੀ ਗਰੰਟੀ ਹੋ ਗਈ ਜੀ ਜਿਹੜੀ ਗੱਲ ਆ।
ਠੀਕ ਆ। ਲਓ ਜੀ, ਥਣ ਦੀ ਤੇ ਪਿੱਛੇ ਦੀ ਵੀ ਇਹਨਾਂ ਦੀ ਗਰੰਟੀ ਆ ਵੀਰ ਉਹਨਾਂ ਦੀ ਫੁੱਲ। ਤੇ 98,000 ਦੀ ਵੀਰ ਕਹਿੰਦਾ ਕਿ ਦੇ ਦਿਆਂਗੇ, ਲੱਖ ਚੋਂ 2000 ਦਾ ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ। ਤੇ ਤੀਜੇ ਨੰਬਰ ਤੇ ਭਾਜੀ?
ਤੀਜੇ ਨੰਬਰ ਤੇ ਭਾਜੀ ਤੀਜਾ ਸੂਆ ਸੂਣੀ ਹੈ।
ਠੀਕ ਆ। ਲਓ ਜੀ, ਇਹ ਵੀ ਤੀਸਰਾ ਸੂਆ ਸੂਗੀ।
ਵੇਖੋ ਮਾਰੋ ਕੈਮਰਾ, ਮਾਰੋ ਮਾੜਾ ਜਿਹਾ, ਵੇਖੋ ਦੁੱਧ 12-13 ਕਿਲੋ ਦਿੰਦੀ ਰਹੀ ਜੀ। ਵੇਖੋ ਬਟਨਾਂ ਵਾਲਾ ਚੱਡਾ ਲੱਗਾ ਵੇਖੋ।
ਅੱਛਾ ਜੀ, ਠੀਕ। ਲਓ ਜੀ, ਚੱਡਾ ਚੰਗਾ ਵਾ, ਅੱਖਾਂ ਵਾਲਾ ਚਵਾਨਾ ਆ ਗਿਆ ਵਾ। ਕਿੰਨਾ ਟਾਈਮ ਖੜਦੀ ਵੀਰ ਜੀ ਇਹ?
ਹਾਂਜੀ, ਬਸ ਤਿਆਰ ਹੀ ਹੈ, ਇੱਕ ਦੋ ਦਿਨ ਖੜ ਦੂ ਭਾਜੀ।
ਠੀਕ ਆ। ਲਓ ਜੀ, ਇਹ ਤਿਆਰ ਹੀ ਜੇ, ਬਾਕੀ ਕੋਈ 2 ਦਿਨ 3 ਦਿਨ ਖੜ ਵੀ ਸਕਦੀ ਆ।
ਹਾਂਜੀ,
ਤੇ 12-13 ਲੀਟਰ ਜਿਹੜਾ ਦੁੱਧ ਭਰਿਆ ਵਾ, ਸੂਆ ਤੀਸਰਾ। ਖੋਲ ਦਿਓ ਬਾਈ ਜੀ ਇਹਨੂੰ ਵੀ।
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜਿਹਦੀ ਵੀ।
ਵੇਖੋ, ਮਾਰੋ ਕੈਮਰਾ ਮਾਰਿਆ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਤੁਹਾਨੂੰ ਦਿਖਾਉਂਦੇ ਹਾਂ, ਚੱਡਾ ਝਫਗਾ ਵਾਂਗੂ ਬਣਾ ਜੂਗੀ ਜਿੱਦਣ ਫੁੱਲ ਤਿਆਰ ਹੋ ਗਈ। ਕਿੰਨਾ ਭਰਿਆ ਦੁੱਧ ਵੀਰ ਜੀ ਨੇ?
ਪਿਛਲੇ ਸੂਏ ਭਾਜੀ ਦਿੱਤਾ ਇਹਨੇ 12-13 ਕਿਲੋ ਦੁੱਧ।
ਠੀਕ ਹੈ। ਲਓ ਜੀ, 12 ਤੋਂ 13 ਲੀਟਰ ਦਾ ਦੁੱਧ ਪਿਛਲੇ ਸੂਏ ਭਰਿਆ ਵਾ।
ਬੜੀ ਵੱਡੀ ਹੈ ਜੀ।
ਤੇ ਬਾਕੀ ਅੱਖਾਂ ਵਾਲਾ ਚੱਡਾ ਆ ਗਿਆ ਵਾ ਤੇ ਸਾਫ ਆ ਹਵਾਨਾ, ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ।
ਇਹਦੀ ਭਾਜੀ ਗਾੜ ਵੀ 2.5-3 ਕਿਲੋ ਗਾੜ ਹੀ ਗਾੜ ਨਿਕਲਦੀ ਹੈ ਜੀ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਗਾੜ ਬਾਈ ਦੱਸਦਾ ਵਾ ਵੀ 2.5 ਤੋਂ 3 ਲੀਟਰ ਦੇ ਆਸ-ਪਾਸ ਗਾੜ ਹੀ ਗਾੜ।
ਵੇਖੋ, ਓਨੀ ਗਾਂਹ ਨੂੰ ਤੇ ਓਨੀ ਪਛਾਣ ਨੂੰ ਆ।
ਬਿਲਕੁਲ ਬਿਲਕੁਲ ਸਹੀ ਗੱਲ ਆ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਥੋੜੇ ਸਿੰਗ ਖੁੱਲੇ ਆ।
ਲਓ ਜੀ, ਕੋਈ ਵੀਰ ਭਰਾ ਸਿੰਗਾਂ ਨਾ ਜਾਵੇ। ਬਾਕੀ ਦੁੱਧ ਚੰਗਾ ਕੱਢਦੀ ਆ ਕਰਮ ਵਾਲੀ।
ਮੈਂ ਨਾ
ਚਲੋ ਕੋਈ ਸੇਵਾ ਵਾਲਾ ਭਰਾ ਲੈ ਗਿਆ ਤੇ ਦੁੱਧ ਡੱਕੇ ਲਾਈ ਜਾਊਗੀ। ਬਾਕੀ ਰੇਟ ਬਾਈ ਇਹਦਾ ਨਿੱਕਾ ਜਿਹਾ ਕਰਨਾ।
ਬਿਲਕੁਲ ਨਿਗਾਰੇ ਨਿਗਾਰੇ ਕਰ ਦਾਂਗੇ ਜੀ।
ਠੀਕ ਹੈ ਜੀ। ਲਓ ਜੀ, ਨਾੜਾਂ ਨੂੜਾਂ ਵੀ ਚੱਡੇ ਤੇ ਹੈਗੀਆਂ ਨੇ, ਬਾਕੀ ਸਾਫ਼ ਆ ਹਵਾਨਾ ਜਿੰਨਾ ਵੀ ਹੈਗਾ ਕਰਮ ਵਾਲੀ ਦਾ। ਤੇ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਕਰਨ ਨੂੰ ਦੇ ਦਈਏ 85 ਦੀ।
85 ਦੀ ਕਰ ਦਈਏ ਨਿੱਕਾ ਜਿਹਾ, ਇੱਥੇ ਆਫਰ ਲਾ ਦਈਏ ਮੈਂ ਦੇਣਾ।
ਹਾਂਜੀ। ਇਹ ਹਾਂ ਨਾ ਦੇ ਦਾਂਗੇ, 80 ਦੀ ਦੇ ਦਈਏ।
ਹੋਰ ਕਰ ਦਈਏ 80 ਅੰਦਰ ਕਰ ਦਈਏ ਅੰਦਰ।
2000 ਛੋਟ ਕਰ ਦਾਂਗੇ 80।
78 ਦੀ।
ਹਾਂਜੀ।
ਠੀਕ ਹੈ ਜੀ।
ਬਾਕੀ ਕੋਈ ਗੱਲ ਨਹੀਂ, ਕਰ ਦਾਂਗੇ ਮੌਕੇ ਤੇ ਮਾਣ ਤਾਨ ਜੀ।
ਠੀਕ ਹੈ। ਲਓ ਜੀ, 78,000 ਦੀ ਗੱਭਣ ਤਿਆਰ ਤੇ 12 ਤੋਂ 13 ਲੀਟਰ ਜਿਹੜਾ ਦੁੱਧ ਪਿਛਲੇ ਹੀ ਸੂਏ ਭਰਿਆ ਵਾ। ਬਾਕੀ ਕੋਈ ਸਾਂਭਣ ਵਾਲਾ ਭਰਾ ਲੈ ਗਿਆ ਤੇ ਦੁੱਧ ਚੰਗਾ ਕੱਢੀ ਜਾਊਗੀ। ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਵਾ ਤੇ ਪਸ਼ੂ ਵੀਰ ਦੇ ਕੋਲ ਚੰਗੇ ਆ ਸਾਰੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।